ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪ੍ਰੋਗਰਾਮ ਕਰਾਇਆ?
ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਕੀਰਤੀ ਕਿਰਪਾਲ, ਜ਼ਿਲ੍ਹਾ ਭਾਸ਼ਾ ਅਫਸਰ ਬਠਿੰਡਾ। ਅੱਜ ਪੰਜਾਬੀ ਮਾਂ ਦੋ ਹਜ਼ਾਰ ਪੱਚੀ ਦੇ ਸੰਬੰਧ ਵਿੱਚ ਸਰਕਾਰੀ ਰਜਿੰਦਰਾ ਕਾਲਜ ਦੇ ਵਿੱਚ ਭਾਸ਼ਾ ਵਿਭਾਗ ਦੇ ਸਹਿਯੋਗ ਦੇ ਨਾਲ ਕਾਵਿ ਮਹਿਫਿਲ ਰੱਖੀ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਸ਼ਾਇਰਾਂ ਨੇ ਆਪਣੇ ਵੱਖ-ਵੱਖ ਰੰਗ, ਸ਼ਾਇਰੀ ਦੇ ਵੱਖ-ਵੱਖ ਰੰਗ ਪੇਸ਼ ਕੀਤੇ। ਜਿਵੇਂ ਕਿ ਸਾਰੇ ਜਾਣਦੇ ਨੇ ਕਿ ਨਵੰਬਰ ਦਾ ਮਹੀਨਾ ਭਾਸ਼ਾ ਵਿਭਾਗ ਪੰਜਾਬ ਦੇ ਲਈ ਬੜਾ ਮਹੱਤਵਪੂਰਨ ਹੈ। ਵੈਸੇ ਤਾਂ ਸਾਰੇ ਪੰਜਾਬੀਆਂ ਦੇ ਲਈ, ਪਰ ਭਾਸ਼ਾ ਵਿਭਾਗ ਦੀ ਕਿਉਂਕਿ ਜ਼ਿੰਮੇਵਾਰੀ ਬਣਦੀ ਹੈ, ਇਸ ਕਰਕੇ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਪੂਰਾ ਮਹੀਨਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮਾਗਮ ਰਚਾਏ ਜਾਂਦੇ ਨੇ। ਬਠਿੰਡੇ ਦੇ ਵਿੱਚ ਦੂਜਾ ਸਮਾਗਮ ਹੈ। ਪਹਿਲਾਂ ਗਿਆਰਾਂ ਤੋਂ ਤੇਰਾਂ ਨਵੰਬਰ ਦੇ ਦਰਮਿਆਨ ਤਿੰਨ ਦਿਨ ਦਾ ਨਾਟਕ ਮੇਲਾ ਕੀਤਾ ਅਤੇ ਅੱਜ ਕਾਵਿ ਮਹਿਫਿਲ ਇੱਕ ਦਿਨ ਦੀ, ਜਿਹਦੇ ਵਿੱਚ ਵੱਖ-ਵੱਖ ਸ਼ਾਇਰਾਂ ਨੇ ਆਪਣੀ ਸ਼ਾਇਰੀ ਦੇ ਵੱਖੋ ਵੱਖਰੇ ਰੰਗ, ਜਿਹੜੇ ਕਿ ਅੱਜ ਕੱਲ੍ਹ ਦੇ ਹਾਲਾਤਾਂ 'ਤੇ ਨੇ, ਵਿਦਿਆਰਥੀਆਂ 'ਤੇ ਨੇ, ਜੋ ਸਮਾਂ ਬੀਤ ਰਿਹਾ, ਜੋ ਸਾਡੇ ਸਾਹਮਣੇ ਚੈਲੰਜ ਆ ਰਹੇ ਨੇ, ਉਹਨਾਂ ਨਾਲ ਸੰਬੰਧਿਤ ਵੱਖ-ਵੱਖ ਸ਼ਾਇਰੀ ਦੇ ਰੰਗ ਪੇਸ਼ ਕੀਤੇ, ਜਿਹੜੇ ਕਿ ਵਿਦਿਆਰਥੀਆਂ ਨੂੰ ਬੜੇ ਹੀ ਪਸੰਦ ਆਏ ਅਤੇ ਵਿਦਿਆਰਥੀਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਇਸ ਕਾਵਿ ਮਹਿਫਿਲ ਨੂੰ ਲੈ ਕੇ। ਮੈਂ ਇਸ ਦੇ ਲਈ ਸ਼ੁਕਰਾਨਾ ਕਰਦਾ ਕਾਲਜ ਦੇ ਪ੍ਰਿੰਸੀਪਲ ਮੈਮ, ਪ੍ਰਿੰਸੀਪਲ ਜੋਸ਼ਨਾ ਸਿੰਗਲਾ ਜੀ ਦਾ, ਕਿ ਉਹਨਾਂ ਨੇ ਭਾਸ਼ਾ ਵਿਭਾਗ ਦੇ ਸਹਿਯੋਗ ਦੇ ਨਾਲ ਇਸ ਕਾਵਿ ਮਹਿਫਿਲ ਨੂੰ ਸਜਾਇਆ ਅਤੇ ਪੰਜਾਬੀ ਮਾਂ ਦੇ ਜਸ਼ਨਾਂ ਦੇ ਵਿੱਚ ਆਪਣਾ ਵੀ ਹਿੱਸਾ ਪਾਇਆ।
ਦੇਖਣ ਨੂੰ ਇਹ ਵੀ ਮਿਲਿਆ ਵੀ ਜਿੰਨੇ ਕਵੀ ਆਏ ਸੀ, ਤਕਰੀਬਨ ਜ਼ਿਆਦਾਤਰ ਰਜਿੰਦਰਾ ਕਾਲਜ ਦੀ ਪੈਦਾਇਸ਼ ਹੈਗੀ।
ਹਾਂ, ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਹਾਲਾਂਕਿ ਸਾਰੇ ਚਾਲੀ ਪਲੱਸ ਨੇ ਅਤੇ ਸਾਰੇ ਦੇ ਸਾਰੇ ਇੱਥੇ ਹੀ ਰਜਿੰਦਰਾ ਕਾਲਜ ਦੇ ਪੈਦਾਇਸ਼ ਨੇ, ਲਗਭਗ ਇੱਕ ਅੱਧੇ ਕਵੀ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਇੱਥੇ ਪੜ੍ਹਦੇ ਰਹੇ ਹੈ। ਇੱਥੋਂ ਦੇ ਨਾਲ, ਇਸ ਕਾਲਜ ਦੇ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ। ਖਾਸ ਤੌਰ 'ਤੇ ਪ੍ਰਿੰਸੀਪਲ ਮੈਮ ਦੇ ਕਾਫੀ ਸਟੂਡੈਂਟ ਇਹ ਸ਼ਾਇਰ ਨੇ।
ਹੁਣ ਜਿਹੜੇ ਅਗਲੇ ਪ੍ਰੋਗਰਾਮ ਆ, ਉਹ ਕਦੋਂ ਤੱਕ ਤੇ ਕਿਹੜੇ ਕਿਹੜੇ ਲਿਖੇ ਜਾ ਰਹੇ ਨੇ?
ਹਾਂ, ਇਹ ਬਠਿੰਡੇ ਦੇ ਵਿੱਚ ਇਹੀ ਹੈਗਾ। ਇਸ ਤੋਂ ਬਾਅਦ ਅੱਜ ਹੀ ਮਾਨਸਾ ਦੇ ਵਿੱਚ ਇੱਕ ਕਵੀ ਦਰਬਾਰ ਹੋ ਰਿਹਾ। ਇਸ ਤੋਂ ਬਾਅਦ ਪਟਿਆਲਾ ਦੇ ਵਿੱਚ ਜਿਹੜੀ ਕਲੋਜ਼ਿੰਗ ਸੈਰੇਮਨੀ ਆ, ਉਹ ਅਠਾਈ ਨਵੰਬਰ ਨੂੰ ਹੋਊਗੀ, ਜਿਹਦੇ ਵਿੱਚ ਵੱਖ-ਵੱਖ ਪੁਸਤਕਾਂ ਨੂੰ, ਵੱਖ-ਵੱਖ ਸਾਹਿਤਕਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਊਗਾ ਅਤੇ ਹੋਰ ਵੱਖੋ ਵੱਖਰੇ ਪ੍ਰੋਗਰਾਮ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਹਜੇ ਕੁਛ ਪਏ ਹੈ।
ਹਾਂਜੀ ਪ੍ਰਿੰਸੀਪਲ ਸਾਹਿਬ, ਅੱਜ ਪ੍ਰੋਗਰਾਮ ਕਰਵਾਏ ਜਾ ਰਹੇ, ਕੀ ਪ੍ਰੋਗਰਾਮ ਹੈ, ਕਿਸ ਨੂੰ ਲੈ ਕੇ?
ਇਹ ਅਸੀਂ ਅੱਜ ਪੰਜਾਬੀ ਮਾਂ ਨੂੰ ਸਮਰਪਿਤ ਇੱਕ ਪ੍ਰੋਗਰਾਮ ਭਾਸ਼ਾ ਵਿਭਾਗ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਬਹੁਤ ਹੀ ਉੱਤਮ ਕਵੀ ਜਿਹੜੇ ਹਨ, ਉਹ ਇਸ ਦੇ ਵਿੱਚ ਭਾਗ ਲੈ ਰਹੇ ਹਨ ਔਰ ਇਹ ਕਵੀ ਦਰਬਾਰ ਵਿਦਿਆਰਥੀਆਂ ਦੇ ਵਾਸਤੇ, ਅਧਿਆਪਕਾਂ ਦੇ ਵਾਸਤੇ ਪੰਜਾਬੀ ਵਿਭਾਗ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਵੱਖ-ਵੱਖ ਕਵੀ ਜਿਹੜੇ ਹਨ ਆਪਣੀਆਂ ਕਵਿਤਾਵਾਂ ਪੇਸ਼ ਕਰ ਰਹੇ ਹਨ ਔਰ ਬੜਾ ਹੀ ਆਨੰਦ ਆ ਰਿਹਾ ਹੈ ਇਸ ਕਵੀ ਦਰਬਾਰ ਦੇ ਵਿੱਚ, ਕਿਉਂਕਿ ਪੰਜਾਬੀ ਮਾਹ ਚੱਲ ਰਿਹਾ ਹੈ ਤਾਂ ਇਸ ਦੇ ਉਪਰਾਲੇ ਦੇ ਵਿੱਚ ਜੋ ਪਹਿਲੀ ਕੜੀ ਹੈ ਉਹ ਪੰਜਾਬੀ ਕਵੀ ਦਰਬਾਰ ਦੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਪੰਜਾਬੀ ਮਾਂ ਨੂੰ ਸਮਰਪਿਤ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਹਨ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੇ ਵਿਹੜੇ ਦੇ ਵਿੱਚ ਕਰਵਾਏ ਜਾਣਗੇ।
ਦੇਖਣ ਨੂੰ ਲੱਗਿਆ ਵੀ ਜਿਹੜੇ ਕਵੀ ਆਏ ਹੈਗੇ ਜੀ, ਉਹ ਜ਼ਿਆਦਾਤਰ ਗੌਰਮੈਂਟ ਰਜਿੰਦਰਾ ਕਾਲਜ ਦੇ ਪਤਾ।
ਹਾਂਜੀ, ਇਸ ਗੱਲ ਦਾ ਸਾਨੂੰ ਮਾਣ ਹੈ ਕਿ ਰਜਿੰਦਰਾ ਕਾਲਜ ਦੇ ਪੜ੍ਹਾਏ ਹੋਏ ਵਿਦਿਆਰਥੀ ਜਿਹੜੇ ਹਨ ਇੰਨੇ ਉੱਤਮ ਕਵੀ ਬਣੇ ਹਨ, ਇੰਨੀ ਵਧੀਆ ਉਹਨਾਂ ਦੀਆਂ ਰਚਨਾਵਾਂ ਹਨ ਔਰ ਇਹ ਸਭ ਇਸ ਦਾ ਅਸੀਂ ਇਸ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜੇ ਵੀ ਕਵੀ ਸਟੇਜ ਤੋਂ ਆਪਣੀਆਂ ਰਚਨਾਵਾਂ ਪੇਸ਼ ਕਰ ਰਹੇ ਹਨ, ਉਹ ਇਸ ਦਾ ਸਿਹਰਾ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਨੂੰ, ਇਸ ਦੇ ਅਧਿਆਪਕਾਂ ਨੂੰ ਦੇ ਰਹੇ ਹਨ।
ਜਿਵੇਂ ਲੇਖਕਾਂ ਦਾ ਕਹਿਣਾ ਸੀਗਾ ਵੀ ਤਲਵਾਰ ਨਾਲੋਂ ਜ਼ਿਆਦਾ ਤਾਕਤ ਸ਼ਬਦ 'ਚ ਹੁੰਦੀ ਹੈਗੀ, ਲੱਗਦਾ ਹੈ?
ਹਾਂਜੀ, ਬਿਲਕੁਲ ਜੀ। ਅੱਜ ਕੱਲ੍ਹ ਦੀ ਜੋ ਮਾਹੌਲ ਚੱਲ ਰਿਹਾ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਮਾਹੌਲ ਹੋਵੇ ਜਾਂ ਵਿਦਿਆਰਥੀਆਂ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਇਹ ਸਭ ਨੂੰ ਧਿਆਨ ਵਿੱਚ ਰੱਖਦੇ ਹੋਏ ਕਵੀ ਕਵੀ ਜਿਹੜੇ ਹਨ ਉਹ ਪ੍ਰੋਗਰੈਸਿਵ ਕਵਿਤਾਵਾਂ ਲਿਖ ਰਹੇ ਹਨ ਔਰ ਅੱਜ ਅਜੋਕੇ ਸਮਾਜ ਦੀ ਜਿਹੜੀ ਹੈ ਸਥਿਤੀ ਦਾ ਬਹੁਤ ਵਧੀਆ ਤਰ੍ਹਾਂ ਨਾਲ ਚਿਤਰਨ ਕਰ ਰਹੇ ਹਨ ਆਪਣੀਆਂ ਕਵਿਤਾਵਾਂ ਦੇ ਰਾਹੀਂ।